ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਆਂਗੇ ਗੁਰੂ ਕਾਸ਼ੀ ਟਰੈਕਟਰ ਸੇਲ ਪਰਚੇਜ ਰਾਮਪੁਰਾ ਫੂਲ ਵਿੱਚ। ਤੇ ਬਾਈ ਜੀ, ਜਿੱਥੇ ਤੁਸੀਂ ਦੇਖ ਸਕਦੇ ਹੋਗੇ ਬਾਈ ਜੀ, ਬਾਈਆਂ ਕੋਲੇ ਸਕਾਲਰਸ਼ਿਪ ਹੈਗੀ, ਬਾਈਆਂ ਨਾਲ ਗੱਲ ਵੀ ਬਾਤ ਕਰਾਂਗੇ। ਤੇ ਆਪਾਂ ਅੱਜ ਵੀਡੀਓ ਬਣਾਵਾਂਗੇ ਬਾਈ ਜੀ ਯੋਧੇ ਟਰੈਕਟਰ ਦੀ, ਠੀਕ ਆ ਬਾਈ ਜੀ। 6049 ਬਾਰੇ ਗੱਲਬਾਤ ਕਰਾਂਗੇ ਤੇ ਕੀ ਫੀਚਰ ਨੇ ਨਵੇਂ ਤੇ ਕੀ ਗੱਲਬਾਤ ਹੈਗੀ। ਆਜੋ ਬਾਈਆਂ ਨਾਲ ਕਰਾਉਣਾ ਤੁਹਾਡੀ ਗੱਲਬਾਤ ਸਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਬਾਈ ਜੀ।
ਠੀਕ ਹੈ ਜੀ, ਆਪਣੇ ਚੈਨਲ ਤੇ ਬਾਈ ਜੀ ਸਾਰੇ ਵੀਰਾਂ ਦਾ ਤੁਹਾਡਾ ਸਵਾਗਤ ਹੈ ਬਾਈ ਜੀ।
Thank you ਜੀ, thank you ਜੀ।
ਠੀਕ ਹੈ ਜੀ। ਤੇ
ਸਾਡੇ ਵੱਲੋਂ ਜੀ ਕਿਸਾਨ ਭਰਾਵਾਂ ਨੂੰ 15 ਅਗਸਤ ਦੀਆਂ ਲੱਖ ਲੱਖ ਵਧਾਈਆਂ ਜੀ।
ਠੀਕ ਹੈ ਜੀ।
ਨਾਲੇ ਕੰਪਨੀ ਦੇ ਨੁਮਾਇੰਦਿਆਂ ਨੂੰ ਸਾਡੇ ਵੱਲੋਂ ਮੁਬਾਰਕਾਂ ਜੀ।
ਠੀਕ ਹੈ ਜੀ।
ਸਾਡੇ ਸਰਦਾਰ ਗੁਰਪ੍ਰੀਤ ਸਿੰਘ ਜੀ MD ਹੈ ਜੀ, ਉਹਨਾਂ ਨੂੰ 15 ਅਗਸਤ ਦੀਆਂ ਬਹੁਤ ਬਹੁਤ ਵਧਾਈਆਂ ਜੀ, ਜਿਨ੍ਹਾਂ ਨੇ ਸਾਡਾ ਟਰੈਕਟਰ ਇੱਕ ਨਵਾਂ ਲਾਂਚ ਕੀਤਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਹੀ ਸੋਹਣਾ ਵਧੀਆ ਟਰੈਕਟਰ ਕੱਢਿਆ ਜੀ।
ਠੀਕ ਹੈ ਜੀ। ਤੇ ਇਸ ਵਕਤ ਲੋਕੇਸ਼ਨ ਦੀ ਗੱਲ ਕਰੀਏ, ਕਿੱਥੇ ਖੜੇ ਆ ਬਾਈ ਜੀ?
ਅਸੀਂ ਰਾਮਪੁਰਾ ਫੂਲ ਖੜਿਆ ਜੀ, ਮੇਨ ਹਾਈਵੇ ਰੋਡ ਤੇ, ਗੁਰੂ ਕਾਸ਼ੀ ਟਰੈਕਟਰ ਜੀ।
ਠੀਕ ਹੈ ਜੀ। ਗੁਰੂ ਕਾਸ਼ੀ। ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਲਓ ਬਾਈ, ਹੁਣ ਤੁਹਾਨੂੰ ਟਰੈਕਟਰ ਦਾ ਰਿਵਿਊ ਦਵਾਵਾਂਗੇ ਬਾਈ ਜੀ।
ਹਾਂਜੀ।
ਤੇ ਆਜੋ, ਬਣੇ ਰਹੋ ਬਾਈ ਜੀ ਵੀਡੀਓ ਨਾਲ ਐਂਡ ਤੱਕ। ਤੇ ਆਜੋ ਜੀ।
ਹਾਂਜੀ।
ਤੇ ਲਓ ਬਾਈ, ਪਹਿਲਾਂ ਟਰੈਕਟਰ ਦੇ ਨਾਮ ਬਾਰੇ ਗੱਲ ਕਰੀਏ ਬਾਈ ਜੀ, ਜਿਵੇਂ ਬਾਈ ਨੇ ਆਖਿਆਗਾ। ਤੇ ਲਓ
ਜਿਹੜਾ ਸਾਡਾ ਟਰੈਕਟਰ ਹੈ ਜੀ, ਇਹ ਯੋਧਾ ਟਰੈਕਟਰ ਕੱਢਿਆ ਕੰਪਨੀ ਨੇ ਜੀ।
ਯੋਧਾ ਜੀ।
ਹਾਂਜੀ, ਬਹੁਤ ਸੋਹਣਾ ਕਲਰ ਹੈ, ਬਹੁਤ ਪਿਆਰਾ ਕਲਰ ਹੈ ਜੀ।
ਲੈ ਬਾਈ ਜੀ, ਲੈ ਵੀ ਕਲਰ ਵੀ ਪਿਆਰਾ ਹੈਗਾ, ਯੋਧਾ ਟਰੈਕਟਰ ਕੱਢਤਾ ਹੁਣ ਕਦੇ ਪ੍ਰੀਤ ਕੰਪਨੀ ਵਾਲਿਆਂ ਨੇ।
ਹਾਂਜੀ ਹਾਂਜੀ ਹਾਂਜੀ, ਪ੍ਰੀਤ ਕੰਪਨੀ ਨੇ ਜੀ।
ਠੀਕ ਆ ਜੀ। ਤੇ
ਬਹੁਤ ਪਿਆਰਾ ਕਲਰ ਹੈ ਜੀ, ਸਾਈਡ ਸ਼ਿਫਟ ਹੈ ਜੀ ਇਹ।
ਠੀਕ ਹੈ ਜੀ, ਸਾਈਡ ਸ਼ਿਫਟ ਚ ਆ ਗਿਆ ਬਾਈ ਜੀ।
ਹਾਂਜੀ ਹਾਂਜੀ
ਲੈ ਵੀ ਸਟਿੱਕਰ ਵਗੈਰਾ ਵੀ ਤੁਹਾਨੂੰ ਮਿਲੂਗਾ ਤੇ ਸਾਈਡ ਸ਼ਿਫਟ ਗੇਅਰ ਚ ਆ ਗਿਆ ਬਾਈ ਜੀ।
ਹਾਂਜੀ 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 ਹਾਂਜੀ।
ਠੀਕ ਹੈ, ਕਿੰਨੀਆਂ ਸਪੀਡਾਂ ਚ ਆ ਗਿਆ ਬਾਈ ਜੇ ਗੱਲਬਾਤ ਕਰੀਏ?
ਇਹ 2 ਸਪੀਡ ਚ ਹੈ ਜੀ।
2 ਸਪੀਡ ਚ ਆ ਗਿਆ। ਕਿੰਨੇ ਸਿਲੰਡਰ ਚ ਆ ਗਿਆ ਬਾਈ ਜੀ?
ਹਾਂਜੀ ਹਾਂਜੀ। ਇਹ 3 ਸਿਲੰਡਰ ਚ ਹੈ ਜੀ।
ਠੀਕ ਹੈ ਜੀ, ਖੋਲ ਕੇ ਦਿਖਾ ਦਈਏ ਬਾਈ ਜੀ ਵਿੱਚੋਂ ਆਪਾਂ ਪਹਿਲਾਂ।
ਹਾਂਜੀ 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 ਹਾਂਜੀ, ਖੋਲ ਕੇ ਦਿਖਾਓ।
ਲੈ ਬਈ ਵਿੱਚੋਂ ਆਪਾਂ ਤੁਹਾਨੂੰ ਕਵਰ ਖੋਲ ਕੇ ਵੀ ਦਿਖਾਵਾਂਗੇ ਤੇ ਕੀ ਗੱਲਬਾਤ ਹੈਗੀ ਤੇ ਕੀ ਫੀਚਰ ਨੇ ਨਵੇਂ, ਐਂਡ ਤੱਕ ਦੇਖੋ। ਲੈ ਬਾਈ ਜੀ, ਪਹਿਲਾਂ ਤਾਂ ਲੁੱਕ ਹੀ ਦੇਖ ਸਕਦੇ ਹੋ ਬਾਈ ਜੀ, ਲੁੱਕ ਹੀ ਪੂਰੀ ਸਿਰਾ ਕਰਵਾਇਆ ਪਿਆ ਹੈਗਾ। ਤੇ ਰੇਡੀਏਟਰ ਵੀ ਮੂਹਰੇ ਸ਼ਿਫਟ ਕਰਤਾ ਤੇ ਬੈਟਰੀ ਇਹਦੇ ਮੂਹਰੇ ਹੀ ਸ਼ਿਫਟ ਕਰਤੀ ਹੈ ਨਾ ਬਾਈ ਜੀ।
ਹਾਂਜੀ ਹਾਂਜੀ ਹਾਂਜੀ
ਜਿਵੇਂ ਸਾਈਡਾਂ ਤੇ ਆ ਜਾਂਦੀ ਕਿ ਉੱਥੇ ਥੋੜੀ ਦਿੱਕਤ ਆ ਜਾਂਦੀ ਹੈ ਨਾ ਬਾਈ ਜੀ ਬੈਟਰੀ ਦੀ।
ਹਾਂਜੀ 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 ਹਾਂ।
ਠੀਕ ਆ ਬਾਈ ਜੀ। ਤੇ 3 ਸਿਲੰਡਰ ਚ ਆ ਗਿਆ ਨਾ ਬਾਈ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ ਜੀ। ਜੇ ਗੱਲਬਾਤ ਕਰੀਏ ਬਾਈ ਜੀ ਇਹਦੀ ਲਿਫਟ ਕੰਪੈਸਿਟੀ ਦੀ।
ਹਾਂਜੀ। ਲਿਫਟ ਇਹਦੀ ਹੈਗੀ ਹੈ ਜੀ 2170 ਕਿਲੋ ਜੀ।
ਠੀਕ ਆ ਜੀ।
ਹਾਂਜੀ ਹਾਂਜੀ, ਯਾਨੀ ਕਿ 21 ਕੁਇੰਟਲ 70 ਕਿਲੋ ਦੀ।
ਤੇ ਠੀਕ ਆ ਜੀ। ਤੇ ਡਬਲ ਡਿਸਟ੍ਰੀਬਿਊਟਰ ਚ ਆ ਗਿਆ ਨਾ ਬਾਈ ਜੀ।
ਹਾਂਜੀ ਹਾਂਜੀ। ਡਬਲ ਡਿਸਟ੍ਰੀਬਿਊਟਰ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, ਤੇਲ ਬ੍ਰੇਕਾਂ ਜੀ, ਰਿਵਰਸ ਪੀਟੀਓ ਹੈ ਜੀ।
ਠੀਕ, ਰਿਵਰਸ ਪੀਟੀਓ ਚ ਹੈਗਾ।
ਸਾਰੇ ਫੀਚਰ ਫੁੱਲ ਨੇ ਇਹਦੇ ਵਿੱਚ ਜੀ।
ਠੀਕ ਹੈ ਜੀ। ਟੌਪ ਮਾਡਲ ਹੀ ਗਲੀ ਹੈ ਨਾ ਬਾਈ ਜੀ, ਕੋਈ ਕੰਮ ਨੂੰ ਬੱਸ 'ਚ ਤਾਂ ਨਹੀਂ ਰਹਿਣਾ ਬਾਈ ਜੀ,
ਹਾਂਜੀ ਹਾਂਜੀ, ਟੌਪ ਮਾਡਲ ਹੈ ਜੀ। ਤੁਸੀਂ ਕੁਝ ਵੀ ਕੰਮ ਤੇ ਲਾ ਸਕਦੇ ਹੋ ਜੀ।
ਕਿਸੇ ਵੀ ਕੰਮ ਤੇ।
ਸੁਪਰ ਸੀਡਰ ਤੇ ਵੀ ਚੱਲੂਗਾ ਜੀ ਇਹ, ਹੈਪੀ ਸੀਡਰ ਤੇ ਵੀ ਚੱਲੂਗਾ।
ਠੀਕ, ਸੁਪਰ ਸੀਡਰ ਤੇ।
ਹਾਂਜੀ ਹਾਂ।
ਲੈ ਬਾਈ ਜੀ, ਹੁਣ ਮੂਹਰੇ ਸੀਜ਼ਨ ਆਉਣ ਵਾਲੀ ਹੈ ਸੁਪਰ ਸੀਡਰ ਦਾ, ਤੁਸੀਂ ਦੇਖ ਸਕਦੇ ਹੋ ਬਾਈ ਜੀ। ਹੁਣ ਸੁਪਰ ਸੀਡਰ ਲਈ ਵੀ ਪ੍ਰੀਤ ਕੰਪਨੀ ਵਾਲੇ ਨੇ ਝੋਟਾ ਟਰੈਕਟਰ ਕੱਢਤਾ। ਤੇ ਜੇ ਬਾਈ ਜੀ ਪੀਟੀਓ ਸ਼ਾਫਟ ਦੀ ਗੱਲ ਕਰੀਏ ਬਾਈ ਜੀ,
ਪੀਟੀਓ ਪਾਵਰ ਇਹਦੀ ਹੈਗੀ ਹੈ ਜੀ 48 HP ਦੀ ਹੈ ਜੀ।
48 HP ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਵੀ 48 HP ਦੀ ਹੈਗੀ।
ਇਹ ਸਪੈਸ਼ਲ ਟੂਬਾਂ ਵੀ ਤੇ ਮੋਟੀਆਂ ਕਰਤੀਆਂ ਜੀ ਦੂਸਰੇ ਦੂਸਰੇ ਟਰੈਕਟਰਾਂ ਨਾਲ ਜੀ।
ਠੀਕ ਹੈ ਜੀ। ਠੀਕ ਹੈ ਜੀ। ਲੈ ਬਾਈ ਜੀ,
ਇਹ ਟਰਾਲੇ ਵਾਸਤੇ ਸਪੈਸ਼ਲ ਮਾਡਲ ਕੱਢਿਆ ਜੀ।
ਠੀਕ ਹੈ ਜੀ, ਟਰਾਲਿਆਂ ਵਾਸਤੇ। ਲੈ ਬਾਈ, ਪਹਿਲਾਂ ਟਰਾਲੀਆਂ ਵਾਸਤੇ ਕੱਢੇ ਸੀਗੇ, ਹੁਣ ਟਰਾਲਿਆਂ ਵਾਸਤੇ ਵੀ ਸਪੈਸ਼ਲ ਕੱਢਤੇ।
ਹਾਂਜੀ ਹਾਂਜੀ ਹਾਂਜੀ।
ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਕਿੰਨੇ ਦੇ ਟਾਇਰਾਂ ਚ ਆ ਜਾਊਗਾ ਜੀ?
16 16 9 28 ਦੇ ਟਾਇਰ ਹੈ ਜੀ ਇਹਦੀ।
ਠੀਕ ਹੈ ਜੀ। ਲਓ ਵੀ 16 9 28 ਦੇ ਟਾਇਰ ਆ ਗਏ ਬਾਈ ਜੀ।
ਹਾਂਜੀ।
ਤੇ ਠੀਕ ਹੈ, ਮੂਹਰਲੇ 750 ਦੇ ਆ ਗਏ ਬਾਈ ਜੀ।
ਮੂਹਰਲੇ 750 28 ਦੇ ਜੀ। ਹਾਂਜੀ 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 ਹਾਂਜੀ।
ਲਓ ਵੀ 750 ਦੇ ਆ ਗਏ ਮੂਹਰੇ। ਤੇ ਪਾਵਰ ਸਟੀਅਰਿੰਗ ਬਾਈ ਜੀ ਡਬਲ ਪੰਪ ਚ ਆ ਗਿਆ ਬਾਈ ਜੀ।
ਡਬਲ ਪੰਪ ਹੈ ਜੀ, ਡਬਲ ਪਹਿਲੇ ਪਾਸੇ।
ਠੀਕ ਹੈ ਜੀ। ਤੁਸੀਂ ਆਮ ਦੇਖਿਆ ਹੋਣਾ ਬਾਈ ਜੀ, ਸਿੰਗਲ ਪੰਪ 'ਚ ਆ ਜਾਂਦਾਗਾ ਤੇ ਹੁਣ ਡਬਲ ਕਰਤਾ, ਦੋਨੇ ਪਾਸੇ ਜਿਹੜਾ ਪਾਵਰ ਖੁੱਲਦਾ ਨਾ ਬਾਈ ਜੀ।
ਹਾਂਜੀ ਹਾਂਜੀ।
ਤੇ ਲਓ ਵੀ ਆਪਾਂ ਪਾਵਰ ਸਟੀਅਰਿੰਗ ਦਿਖਾ ਦਈਏ ਬਾਈ ਜੀ, ਕਿੰਨਾ ਕੁ ਹਲਕਾ ਹੈਗਾ ਇਹਦਾ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਲਓ ਮਾੜਾ ਜਿਹਾ ਦਿਖਾਓ ਬਾਈ ਜੀ।
ਸਟਾਰਟ ਕਰੋ, ਸਟਾਰਟ ਕਰੋ।
ਲੈ ਵੀ ਸਟਾਰਟ ਕਰ ਦੇ ਜਰਾ।
ਨਿਊਟਰਲ ਦੇਖ ਜੀ, ਨਿਊਟਰਲ।
ਲੈ ਬਾਈ,
ਇਹ ਉਂਗਲ ਨਾਲ ਮੁੜੂਗਾ ਜੀ, ਆਹ ਦੇਖ ਲਓ ਤੁਸੀਂ, ਇੰਨਾ ਰੈਲਾ ਹੈ।
ਲੈ ਬਾਈ, ਪਾਵਰ ਇੰਨਾ ਜ਼ਿਆਦਾ ਹਲਕਾ ਹੈਗਾ, ਮੈਂ ਕਹਣਾ ਯਾਰ ਛੋਟਾ ਜਵਾਕ ਵੀ ਮੈਂ ਕਹਣਾ ਆਮ ਚਲਾਈ ਜਾਊਗਾ।
ਹਾਂਜੀ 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 ਹਾਂਜੀ।
ਠੀਕ,
ਜਵਾਕ ਤਾਂ ਜਿਹੜਾ ਕੱਲ ਜੰਮਿਆ ਉਹ ਵੀ ਮੋੜ ਦੂਗਾ ਜੀ ਇਹਨੂੰ।
ਉਹ ਵੀ ਮੋੜ ਲੂਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਬਾਈ ਜੀ, ਦੇਖ ਸਕਦੇ ਹੋ ਬਾਈ ਜੀ, ਤੇ ਇਹ ਹੈਗਾ ਨਵਾਂ ਯੋਧਾ ਟਰੈਕਟਰ। ਚਲੋ ਬਾਈ ਜੀ,
ਇਹਦਾ ਪਾਵਰ ਸਟੀਅਰਿੰਗ ਤੇਲ ਵੀ ਅਲੱਗ ਹੈ ਜੀ।
ਪਾਵਰ ਸਟੀਅਰਿੰਗ ਦਾ, ਪਾਵਰ ਸਟੀਅਰਿੰਗ ਦਾ ਲੈ ਵੀ ਜੀ ਤੇਲ ਵੀ ਤੁਸੀਂ ਦੇਖ ਸਕਦੇ ਹੋ ਉੱਪਰ ਸ਼ਿਫਟ ਕਰਤਾ।
ਹਾਂਜੀ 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 ਹਾਂ।
ਤੇ ਬਾਈ ਜੀ ਜਿਵੇਂ ਆਪਾਂ ਗੱਲ ਕਰੀਏ ਪਹਿਲਾਂ 3 ਸਟਾਰ, 2 ਸਟਾਰ, 4 ਸਟਾਰ ਆਉਂਦੇ ਸੀ, ਇਹ ਕਿੰਨੇ ਸਟਾਰਾਂ ਚ ਆ ਗਏ ਬਾਈ ਜੀ?
ਇਹ ਫੁੱਲ ਟੌਪ ਮਾਡਲ ਆ ਸਾਡਾ ਜੀ।
ਠੀਕ ਹੈ ਜੀ, ਲੈ ਵੀ 5 ਸਟਾਰ ਚ ਆ ਗਿਆ।
4 ਸਟਾਰ ਚ ਆਉਂਦਾ ਜੀ, 5 ਸਟਾਰ, 5 ਸਟਾਰ ਚ ਆਉਂਦਾ ਜੀ।
ਠੀਕ ਹੈ ਜੀ, ਲੈ ਵੀ 5 ਸਟਾਰ ਆ ਗਿਆ। ਠੀਕ ਆ ਬਾਈ ਜੀ, ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ ਪਲੇਟਫਾਰਮ ਵੀ ਚੇਂਜ ਕਰਤਾ ਨਾ ਬਾਈ ਜੀ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਲਓ ਵੀ ਪਲੇਟਫਾਰਮ ਵੀ ਚੇਂਜ ਕਰਤਾ।
ਇਹ ਦੂਸਰੀਆਂ ਕੰਪਨੀਆਂ ਦੇ ਟਰੈਕਟਰਾਂ ਨਾਲੋਂ ਜੀ 2 ਲੱਖ ਰੁਪਇਆ ਸਸਤਾ ਜੀ।
2 ਲੱਖ ਰੁਪਇਆ ਸਸਤਾ ਦੇਗਾ ਬਾਈ ਜੀ। ਤੇਲ ਦੀ ਗੱਲਬਾਤ ਕਰੀਏ ਬਾਈ ਜੀ ਇਹਦੇ
ਹਾਂਜੀ। ਤੇਲ ਦੀ ਕੰਜ਼ੰਪਸ਼ਨ ਬਹੁਤ ਘੱਟ ਹੈ ਜੀ ਇਹਦੀ, ਬਹੁਤ ਹੀ ਘੱਟ ਹੈ ਜੀ।
ਤੇ। ਠੀਕ ਹੈ ਜੀ, ਤੇਲ ਦੀ ਖਪਤ ਬਹੁਤ ਜ਼ਿਆਦਾ ਘੱਟ ਆ ਗਈ।
ਹਾਂਜੀ ਹਾਂਜੀ
ਠੀਕ ਹੈ, ਲਓ ਵੀ ਤੇਲ ਦੀ ਖਪਤ ਵੀ ਬਹੁਤ ਜ਼ਿਆਦਾ ਘੱਟ ਆ ਗਈ। ਤੇ ਸਪੈਸ਼ਲ ਜੇ ਗੱਲਬਾਤ ਕਰੀਏ, ਪਹਿਲਾਂ ਕੱਢਿਆ ਸੀਗਾ ਆਪਾਂ ਕਹ ਲਈਏ ਕਮਰਸ਼ੀਅਲ ਕੰਮ ਵਾਸਤੇ ਤੇ ਜਾਂ ਭੱਠੇ ਵਾਲੇ ਵੀਰਾਂ ਵਾਸਤੇ ਨਾ ਬਾਈ ਜੀ, ਤੇ ਛੋਟੇ ਕਿਸਾਨਾਂ ਵਾਸਤੇ।
ਹਾਂਜੀ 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 ਹਾਂਜੀ।
ਹੁਣ ਇਹ ਤਾਂ ਹਰੇਕ ਵਾਸਤੇ ਆਪਾਂ ਕਹਿ ਲਈਏ ਬੈਸਟ ਹੈਗਾ ਨਾ ਬਾਈ ਜੀ।
ਹਰੇਕ ਵਾਸਤੇ ਜੀ, ਹਰੇਕ ਵਾਸਤੇ।
ਠੀਕ ਆ ਬਾਈ ਜੀ, ਠੀਕ ਹੈ ਜੀ, ਭੱਠੇ ਵਾਲਿਆਂ ਵਾਸਤੇ ਵੀ ਬੈਸਟ ਹੈਗਾ।
ਇਹ ਭੱਠਿਆਂ ਵਾਲੇ ਵੀ ਲੈ ਸਕਦੇ ਨੇ, ਕਿਸਾਨ ਵੀ ਲੈ ਸਕਦੇ ਆ। ਹਾਂਜੀ
ਠੀਕ ਹੈ ਜੀ, ਚਲੋ ਵੀ ਕਮਰਸ਼ੀਅਲ ਵਾਸਤੇ ਵੀ ਵਧੀਆ ਕਿ ਖਾਸ ਬਾਈ ਨੇ ਜਿਵੇਂ ਆਖਿਆ ਸੀਗਾ, ਜੇ ਕਿਸੇ ਵੀਰ ਨੇ ਟਰਾਲੇ ਦਾ ਕੰਮ ਕਰਨਾਗਾ, ਟਰਾਲੀ ਦਾ ਜਾਂ ਕਿਸੇ ਵਾਸਤੇ ਕਿਰਾਏ ਦਾ ਕੰਮ ਕਰਨਾਗਾ, ਉਹਦੇ ਵਾਸਤੇ ਤਾਂ ਮੈਂ ਕਹਿੰਦਾ ਝੋਟਾ ਟਰੈਕਟਰ ਹੀ ਹੈ ਨਾ ਬਾਈ ਜੀ ਇਹ।
ਹਾਂਜੀ ਹਾਂਜੀ।
ਠੀਕ ਹੈ ਜੀ, ਲਓ ਵੀ ਬਾਕੀ ਤੁਸੀਂ ਨਾਮ ਪੜ੍ਹ ਹੀ ਲਿਆਉਣਾ ਯੋਧਾ।
ਜਿਹੜੀ ਜਿਹੜੀ ਲੋਨ ਦੀ ਸੁਵਿਧਾ ਜੀ ਸਾਰੀਆਂ ਬੈਂਕਾਂ ਨਾਲ ਸਾਡੀ ਫੁੱਲ ਹੈ ਜੀ।
ਠੀਕ ਹੈ ਜੀ, ਸਾਰੇ ਟਾਈ ਅਪ ਹੈਗਾ ਗਾ।
ਹਾਂਜੀ ਹਾਂਜੀ। ਸਾਰੇ ਬੈਂਕਾਂ ਨਾਲ ਜੀ, ਸਰਕਾਰੀ ਬੈਂਕਾਂ ਨਾਲ ਵੀ, ਪ੍ਰਾਈਵੇਟ ਬੈਂਕਾਂ ਨਾਲ ਵੀ ਹੈ।
ਠੀਕ ਹੈ ਜੀ,
ਜਿਹੜੀ ਮਰਜ਼ੀ ਬੈਂਕ ਤੋਂ ਬੰਦਾ ਲੋਨ ਕਰਵਾ ਸਕਦਾ ਹੈ।
ਲੋਨ ਵੀ ਕਰਵਾ ਸਕਦੇ ਹੋ।
ਹਾਂਜੀ।
ਠੀਕ ਹੈ ਜੀ,
ਸਿਰਫ 50,000 ਰੁਪਇਆ ਦੇ ਕੇ ਟਰੈਕਟਰ ਜ਼ਿਮੀਂਦਾਰ ਲਿਜਾ ਸਕਦਾ ਹੈ।
50,000 ਰੁਪਏ ਲਿਆਓ, ਟਰੈਕਟਰ ਲੈ ਜਾਓ।
ਹਾਂ, ਟਰੈਕਟਰ ਲੈ ਜਾਓ। ਹਾਂਜੀ ਹਾਂਜੀ
ਲੈ ਬਾਈ ਜੀ, ਹੁਣ ਤੁਸੀਂ ਇੱਕ ਗੱਲ ਬਾਈ ਜੀ, ਪਿਛਲੇ ਆਪਾਂ ਸੁਣਦੇ ਆਉਣੇ ਹੁੰਦੇ ਕਿ ਪੈਸੇ ਅੱਜ ਕੱਲ੍ਹ ਤੁਹਾਨੂੰ ਪਤਾ ਹੈਗਾ ਹਰੇਕ ਵਾਲੇ ਹੈ ਹੀ ਨਹੀਂਗਾ, ਠੀਕ ਆ, ਪਰ ਤੇਲ ਨਵੇਂ ਦਾ ਹਰੇਕ ਚੋਣਾ ਚਾਹੁੰਦਾ ਗਾ।
ਹਾਂਜੀ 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 ਹਾਂ ਹਾਂਜੀ।
ਠੀਕ ਹੈ ਜੀ, ਹੁਣ ਤੁਸੀਂ ਨਵੇਂ ਤੇ ਟਰੈਕਟਰ ਦਾ ਤੇਲ ਚਵਾ ਦੋਗੇ?
ਸਾਡੇ ਕੰਪਨੀ ਨੇ, MD ਨੇ, ਗੁਰਪ੍ਰੀਤ ਨੇ ਜੀ, ਉਹਨਾਂ ਦੀ ਸੋਚ ਹੈ ਵੀ ਛੋਟੇ ਕਿਸਾਨਾਂ ਤੱਕ ਟਰੈਕਟਰ ਸਾਡਾ ਪਹੁੰਚੇ।
ਠੀਕ ਹੈ ਜੀ, ਠੀਕ ਹੈ ਜੀ,
ਦੂਸਰੇ ਟਰੈਕਟਰ ਬਹੁਤ ਜ਼ਿਆਦਾ ਕੀਮਤ ਦੇ ਨੇ, ਉਹ ਕਿਸਾਨ ਦੇ ਪੱਖ ਤੋਂ ਬਾਹਰ ਹੋ ਜਾਂਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਹਾਂ। ਇਹ ਸਾਡਾ ਬਹੁਤ ਹੀ ਰੇਟ ਘੱਟ ਆ ਜੀ, ਛੋਟਾ ਕਿਸਾਨ ਵੀ ਲੈ ਸਕਦਾ ਜੀ।
ਠੀਕ ਹੈ ਜੀ, ਛੋਟਾ ਕਿਸਾਨ ਵੀ ਲੈ ਸਕਦਾ ਗਾ।
ਹਾਂ, ਜਿਹਨੇ ਪੁਰਾਣੇ ਤੇ ਰੁਪਈਆ ਲਾਉਣਾ 3-4 ਲੱਖ ਰੁਪਈਆ, ਉਹ ਨਾ ਲਾਵੇ ਜੀ, ਨਵਾਂ ਹੀ ਲਵੇ ਜੀ ਉਹ।
ਠੀਕ ਹੈ ਜੀ, ਠੀਕ, ਨਵੇਂ ਹੀ ਲਵੇ।
ਹਾਂਜੀ ਹਾਂਜੀ।
ਲਓ ਬਾਈ ਜੀ, ਜੇ ਕਿਸੇ ਵੀਰ, ਠੀਕ ਹੈ ਜੀ,
ਸਾਲ ਦੀ ਸਾਡੀ ਗਾਰੰਟੀ ਹੈ ਜੀ ਜਾਂ 1000 ਘੰਟੇ ਦੀ, ਪਰ ਦਿੱਕਤ ਕੋਈ ਨਹੀਂ ਆਉਂਦੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਜੇ ਸਰਵਿਸ ਦੀ ਗੱਲ ਕਰੀਏ ਬਾਈ ਜੀ ਇਹਦੀ,
ਸਰਵਿਸ ਦਾ ਭਾਵੇਂ ਪਾਕਿਸਤਾਨ ਚੱਲਦਾ ਹੋਵੇ, ਅਸੀਂ ਉੱਥੇ ਵੀ ਕਰਕੇ ਆਵਾਂਗੇ।
ਉੱਥੇ ਵੀ ਕਰਕੇ ਆਵਾਂਗੇ।
ਹਾਂਜੀ ਹਾਂਜੀ
ਲੈ ਵੀ ਜਿੱਥੇ ਮਰਜ਼ੀ ਚੱਲਦਾ ਹੋਵੇ। ਪਹਿਲਾਂ ਵੀ ਤੁਸੀਂ ਦੇਖਿਆ ਹੋਣਾਗਾ ਪਿਛਲੇ ਟਰੈਕਟਰ ਬਾਈ ਨੇ ਬਹੁਤ ਜ਼ਿਆਦਾ ਦਿੱਤੇ ਨੇਗੇ।
ਹਾਂਜੀ।
ਪਹਿਲਾਂ ਕਿੰਨੇ ਟਰੈਕਟਰ ਕਿੰਨੇ ਸੇਲ ਕਰਤੇ ਬਾਈ ਜੀ ਇਹਦਾ?
ਅਸੀਂ 650 ਟਰੈਕਟਰ ਦੇਤਾ ਜੀ।
650।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਏਜੰਸੀ ਬਣੇ ਨੂੰ?
ਸਾਨੂੰ 4 ਸਾਲ ਹੋ ਗਏ।
4 ਸਾਲ।
ਹਾਂਜੀ ਹਾਂਜੀ
ਲੈ ਬਾਈ ਜੀ, 650 ਟਰੈਕਟਰ ਸੇਲ ਕਰਤਾ ਤੇ 4 ਸਾਲ ਹੋ ਗਏ ਬਾਈਆਂ ਨੂੰ ਕੰਪਨੀਆਂ ਨਾਲ ਜੁਆਇੰਟ ਹੋਇਆ ਨੂੰ, ਤੇ ਤੇਲ ਦੀ ਗੱਲਬਾਤ ਕਰ ਹੀ ਦਿੱਤੀ ਹੈ ਨਾ? ਤੇ ਇੱਕ ਗੱਲ ਕਹਿਣੀ ਹੋ ਬਾਈ ਜੀ ਤੁਸੀਂ ਵੀ ਮੰਨ ਕੇ ਚੱਲੋ ਤੇਲ ਦੀ ਟੈਂਕੀ ਭਰਾ ਲਓ, ਠੀਕ ਹੈ, ਦੂਜੇ ਟਰੈਕਟਰਾਂ ਬਰਾਬਰ ਬਾਈ ਜੀ ਆ ਗਏ।
ਹਾਂਜੀ। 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 ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੀ ਖਪਤ ਆ ਜਾਂਦੀ ਬਾਈ ਜੀ?
ਸਾਡਾ ਟਰੈਕਟਰ ਕਿਸੇ ਕੰਪਨੀ ਦਾ ਟਰੈਕਟਰ ਲਓ, ਕੰਪੀਟੀਸ਼ਨ ਆ ਸਾਡਾ ਉਹਨਾਂ ਨਾਲ ਜੀ।
ਠੀਕ ਹੈ ਜੀ।
ਟੈਂਕੀਆਂ ਭਰ ਲਓ, ਉਹਨਾਂ ਟੈਂਕੀਆਂ ਭਰ ਲਓ, ਸਾਡੇ ਟਰੈਕਟਰ ਦੀ ਟੈਂਕੀ ਭਰ ਲਓ, ਡੀਜ਼ਲ ਦੇ ਤੁਸੀਂ ਆਪ ਹੀ ਵੇਖ ਲਓ ਜੀ। ਇਹ ਤਾਂ ਸਾਡਾ ਪਲੈਟੀਨਾ ਮੋਟਰਸਾਈਕਲ ਜਿੰਨੀ ਖਰਚਾ ਖਾਂਦਾ ਟਰੈਕਟਰ ਸਾਡਾ ਇਹ।
ਠੀਕ ਹੈ ਜੀ। ਲੈ ਬਾਈ ਜੀ, ਪਲਟੀਨੇ ਦੇ ਤੇਲ ਵਾਲਾ ਤੁਹਾਨੂੰ ਦੇਣ ਲੱਗਿਆ ਹੁਣ ਟਰੈਕਟਰ ਸੇਮ ਪਾਵਰ ਦਾ।
ਸੇਮ ਪਾਵਰ ਦਾ ਟਰੈਕਟਰ ਲਾਓ, ਜਿਵੇਂ 60 ਪਾਵਰ ਦਾ ਟਰੈਕਟਰ ਇਹਦੇ ਨਾਲ ਲਾਓ ਜੀ, ਉਹ ਵੀ ਕੰਪਨੀ 60 ਪਾਵਰ ਦੇ ਨਾਲ ਲਾਓਗੇ ਤੇ ਡੀਜ਼ਲ ਉਹ ਜ਼ਿਆਦਾ ਖਾਣਗੇ।
ਠੀਕ ਹੈ ਜੀ। ਠੀਕ ਹੈ, ਜੇ ਮੰਨ ਕੇ ਚੱਲੋ ਵੀ ਉਹ ਟਰੈਕਟਰ ਹੋਇਆ 45 ਪਾਵਰ ਦਾ, ਠੀਕ ਆ, ਤਾਂ ਇਹ 60 ਪਾਵਰ ਦਾ ਉਹਦੇ ਬਰੋਬਰ ਤੇਲ ਖਾਊ।
ਹਾਂਜੀ ਹਾਂ, ਹਾਂਜੀ ਹਾਂ, 45 ਪਾਵਰ, ਹਾਂਜੀ ਬਰਾਬਰ।
ਠੀਕ ਆ ਜੀ। ਠੀਕ ਆ ਬਾਈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ ਇੱਕ ਵਾਰੀ ਹੋਰ ਦੱਸ ਦਿਓ ਆਪਣੀ ਕੀ ਹੈਗੀ?
ਸਾਡੀ ਗੁਰੂ ਕਾਸ਼ੀ ਟਰੈਕਟਰ ਹੈ ਜੀ, ਰਾਮਪੁਰਾ ਬਠਿੰਡਾ ਸਾਡੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ।
ਮੇਨ ਲੋਕੇਸ਼ਨ ਸਾਡੇ ਕੋਲੇ ਮੇਨ ਹਾਈਵੇ barnala ਰੋਡ ਤੇ ਆ ਜੀ।
ਠੀਕ ਹੈ ਜੀ।
ਹਾਂਜੀ, ਨੰਬਰ ਸਾਡੇ ਸਕਰੀਨ ਤੇ ਜੀ।
ਸਕਰੀਨ ਤੇ ਚੱਲੀ ਜਾਂਦਾ ਜੀ। ਠੀਕ ਹੈ ਬਾਈ।
ਹਾਂਜੀ, ਓਕੇ ਬਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਬਾਈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਲਓ ਬਾਈ ਜੀ, ਜੇ ਕਿਸੇ ਵੀਰ ਨੇ ਟਰੈਕਟਰ ਬਾਏ ਕਰਨਾ, ਸਕਰੀਨ ਉੱਪਰ ਨੰਬਰ ਹੈਗਾਗਾ, ਟਰੈਕਟਰ ਵੀ ਕੱਟਿਆ ਜਾਊਗਾ, ਲੋਨ ਵਗੈਰਾ ਦੀ ਵੀ ਸੁਵਿਧਾ ਵੀ ਹੈਗੀ ਹੈ, ਕਰ ਲਓ ਸੰਪਰਕ। ਧੰਨਵਾਦ, ਸਤਿ ਸ਼੍ਰੀ ਅਕਾਲ।